ਕੁੜੀਆਂ ਪਿੰਡ ਦੀ ਸੱਥ ਵਿੱਚ ਇਕੱਠੀਆਂ ਹੁੰਦੀਆਂ ਨੇ, ਪੀਂਘਾਂ ਝੂਟਦੀਆਂ ਨੇ, ਗਿੱਧਾ ਪਾਉਂਦੀਆਂ ਨੇ। ਪਿੰਡ ਲਹਿਰਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਪਿੰਡ ਦੀਆਂ ਧੀਆਂ ਨੇ ਰਲ ਕੇ ਤੀਆਂ ਲਾਈਆਂ ਹੋਈਆਂ ਨੇ। ਮੇਰੇ ਨਾਲ ਜੋ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਤੀਆਂ ਕਰਵਾਈਆਂ ਜਾਂਦੀਆਂ ਨੇ, ਸਰਪੰਚ ਗੁਰਜੀਤ ਸਿੰਘ ਲਹਿਰਾ। ਗੁਰਜੀਤ ਸਿੰਘ ਲਹਿਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਅੱਜ ਪਿੰਡ ਦੀਆਂ ਧੀਆਂ ਇਕੱਠੀਆਂ ਹੋਈਆਂ ਨੇ, ਦੁੱਖ ਸੁੱਖ ਵੀ ਸਾਂਝਾ ਕਰ ਰਹੀਆਂ ਨੇ, ਖੁਸ਼ੀ ਵਿੱਚ ਗਿੱਧਾ ਵੀ ਪਾ ਰਹੀਆਂ ਨੇ।
ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਖੁਸ਼ੀਆਂ ਦਾ ਤਿਉਹਾਰ ਹੈ।
ਜੀ।
ਪਿਛਲੇ ਜ਼ਮਾਨਿਆਂ ਦੇ ਵਿੱਚ ਕਿਉਂਕਿ ਆਉਣ ਜਾਣ ਬੜਾ ਘੱਟ ਹੁੰਦਾ ਸੀ, ਕੁੜੀਆਂ ਆਪਣੇ ਪੇਕੇ ਆਉਂਦੀਆਂ ਸੀ। ਉਹ ਪੇਕੇ ਆ ਕੇ ਫਿਰ ਜਿਹੜੀਆਂ ਪੁਰਾਣੀਆਂ ਅ, ਮਾਤਾਵਾਂ, ਭੈਣਾਂ ਜਾਂ ਜਿਹੜੀਆਂ ਛੋਟੇ ਬੱਚੇ ਨੇ, ਉਹ ਰਲ ਕੇ ਇਕੱਠੀਆਂ ਬਹਿੰਦੀਆਂ ਸੀ ਤੇ ਆਪਣੇ ਮਨ ਦੀ ਖੁਸ਼ੀ ਜ਼ਾਹਰ ਕਰਕੇ ਫਿਰ ਉਹ ਨੱਚਦੀਆਂ ਸੀ।
ਜੀ।
ਸੋ ਹੁਣ ਕਿਉਂਕਿ ਮਾਡਰਨ ਜ਼ਮਾਨਾ ਹੋ ਗਿਆ, ਹੁਣ ਜਿਹੜਾ ਸੱਭਿਆਚਾਰ ਆਪਣਾ ਪੁਰਾਣਾ ਖਤਮ ਹੋ ਜਾ ਹੁੰਦਾ ਜਾ ਰਿਹਾ। ਉਹ ਖਤਮ ਹੋਣ ਕਰਕੇ ਜਿਹੜਾ ਹੁਣ ਲੋੜ ਆ ਆਪਾਂ ਨੂੰ, ਜਿਹੜੇ ਆਪਣੇ ਛੋਟੇ ਬੱਚੇ ਆ ਜਾਂ ਬੱਚੀਆਂ ਨੇ, ਜਿਵੇਂ ਛੋਟੇ ਛੋਟੀਆਂ ਬੱਚੀਆਂ, ਦੇਖੋ ਪਹਿਰਾਵਾ ਕਿੰਨਾ ਵਧੀਆ ਇਹਨਾਂ ਨੇ ਪਾਇਆ, ਪੰਜਾਬੀ ਠੇਠ, ਮਤਲਬ ਪੰਜਾਬੀ ਬੋਲਦੀਆਂ ਨੇ, ਠੇਠ ਪੰਜਾਬੀ ਪਹਿਰਾਵਾ ਇਹਨਾਂ ਦਾ। ਸੋ ਇਸ ਕਰਕੇ ਇਹਨਾਂ ਨੂੰ ਸੱਭਿਆਚਾਰ ਨਾਲ ਜੋੜਨ ਲਈ ਬਹੁਤ ਜ਼ਿਆਦਾ ਲੋੜ ਹੈ। ਜਿਹੜਾ ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਆਪਣੇ ਸੱਭਿਆਚਾਰ ਨੂੰ ਕਾਇਮ ਰੱਖਣ ਲਈ, ਪੰਜਾਬ ਤੇ ਪੰਜਾਬੀਅਤ ਨੂੰ ਕਾਇਮ ਰੱਖਣ ਲਈ, ਆਪਣੇ ਵਿਰਸੇ ਨੂੰ ਕਾਇਮ ਰੱਖਣ ਲਈ, ਆਪਣੀ ਕੌਮ ਨੂੰ ਕਾਇਮ ਰੱਖਣ ਲਈ ਇਹਨੇ ਇਹ ਜਿਹੜਾ ਸੱਭਿਆਚਾਰਕ ਕੰਮ ਹੋਣੇ ਜ਼ਰੂਰੀ ਹੈ।
ਪੱਛਮੀ ਸੱਭਿਆਚਾਰ ਦੀ ਗੱਲ ਕਰ ਲਈਏ, ਵੈਸਟਰਨ ਸੱਭਿਆਚਾਰ ਦੀ ਗੱਲ ਕਰ ਲਈਏ, ਸਾਡੇ ਤੇ ਹੈਵੀ ਹੁੰਦਾ ਜਾ ਰਿਹਾ।
ਹੈ ਵੀ ਕਿ ਸਕੂਲਾਂ ਦੇ ਵਿੱਚ ਵੀ ਜਿਹੜੇ ਫਸਟ, ਸੈਕੰਡ, ਥਰਡ ਜਾਂ ਜਿਹੜੇ ਨਰਸਰੀ ਵਾਲੇ ਬੱਚੇ ਆ, ਉਹਨਾਂ ਨੂੰ ਵੀ ਪੱਛਮੀ ਸੱਭਿਆਚਾਰ ਨ- ਨਾਲ ਜੋੜਨ ਲਈ ਬਹੁਤ ਵੱਡੇ ਉਪਰਾਲੇ ਹੋ ਰਹੇ ਨੇ। ਸਕੂਲਾਂ ਵਾਲੇ ਵੀ ਕਰ ਰਹੇ ਨੇ, ਕਾਲਜਾਂ ਵਾਲੇ ਵੀ ਕਰ ਰਹੇ ਨੇ, ਜਿਹੜੇ ਨਰਸਰੀ ਵਾਲੇ ਬੱਚੇ ਉਹਨਾਂ ਨੂੰ ਵੀ ਇਹ ਅ, ਸਿਖਾਇਆ ਜਾ ਰਿਹਾ। ਪਰ ਅ, ਜੇ ਆਪਾਂ ਪਿੰਡ ਪੱਧਰ ਤੇ ਆਪਣੇ ਆਪਦੇ ਲੈਵਲ ਤੋਂ ਇਹਨਾਂ ਨੂੰ ਆਪਣੇ ਸੱਭਿਆਚਾਰ ਨਾਲ ਜੋੜੀਏ ਤਾਂ ਕੋਈ ਵੀ ਦੁਨੀਆ ਦੀ ਤਾਕਤ ਆਪਾਂ ਨੂੰ ਕਮਜ਼ੋਰ ਨਹੀਂ ਕਰ ਸਕਦੀ। ਆਪਣਾ ਵਿਰਸਾ ਬੜਾ ਅਮੀਰ ਹੈ, ਇਹ ਅਮੀਰ ਹੀ ਰਹੂਗਾ।
ਠੀਕ ਹੈ, ਹਰ ਸਾਲ ਕਰਵਾਇਆ ਜਾਂਦਾ ਤੀਜ ਮੇਲਾ ਇੱਥੇ?
ਹਰ ਸਾਲ, ਹਰ ਸਾਲ ਕਰਾਇਆ ਜਾਂਦਾ ਹੈ। ਸੋ ਪ੍ਰਮਾਤਮਾ ਕਿਰਪਾ ਕਰੇ, ਅਗਲੀ ਸਾਲ ਇਦੋਂ ਵੀ ਵਧੀਆ ਆਪਾਂ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਖੂਹ ਲਵਾਇਆ ਵਿੱਚ ਸੁੱਟੀਆਂ ਤਲਵਾਰਾਂ, ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ, ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ, ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ, ਚਰਖੇ ਸੁੰਨੇ ਪਏ।
ਬੱਲੇ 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 ਬੱਲੇ।
ਆਵੇ ਨਾਜਰਾ ਬਹਿ ਨਾਜਰਾ ਬੋਤਾ ਬੰਨ੍ਹ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਪਾਉਂਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰ ਗਿੱਧੇ ਵਿੱਚ ਨੱਚਦੀ ਦੀ।
ਕਬੂਤਰਾਂ ਦੀਆਂ ਬੱਗੀਆਂ ਨੇ ਅੱਖੀਆਂ, ਬੱਗੀਆਂ ਕਬੂਤਰਾਂ ਦੀਆਂ ਬੱਗੀਆਂ ਨੇ ਅੱਖੀਆਂ ਵਿੱਚ ਕਜਲੇ, ਡੋਰਾ ਬਿਨ ਸਤਰਾ ਨੱਚਦਾ ਜੋੜਾ, ਜੋੜਾ ਬਿਨ ਸਤਰਾ ਨੱਚਦਾ ਜੋੜਾ, ਜੋੜਾ ਬਿਨ ਸਤ।
ਪਿਆ ਗਿੱਧਾ ਪੈਂਦਾ ਇੱਕੋ ਜਿਹੀਆਂ ਮਟਿਆਰਾਂ, ਪਈ ਪਾਉਣ ਬੋਲੀਆਂ ਵਾਰੋ ਵਾਰੀ, ਪਈ ਪਾਉਣ ਬੋਲੀਆਂ ਵਾਰੋ ਵਾਰੀ, ਹੁਸਨ ਦੀਆਂ ਸਰਕਾਰਾਂ, ਨੱਚ ਲੈ ਮੋਰਨੀਏ ਪੰਜ ਪਤਾਸੇ ਵਾਰਾਂ, ਮੋਰਨੀਏ ਪੰਜ ਪਤਾਸੇ ਵਾਰ,
ਨੱਚ ਲੈ ਮੋਰਨੀਏ, ਨੱਚ ਲੈ ਮੋਰਨੀਏ।
ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ।
ਮੈਨੂੰ ਨਹੀਂ ਆਉਂਦੀ ਬੋਲੀ।
ਸਾਧੂ ਸੁਣੀਦਾ ਉੱਥੋਂ ਦਾ ਇੱਕ ਸਾਧੂ ਸੁਣੀਦਾ, ਘਰ ਘਰ ਉਹਦੀ ਸੋਭਾ, ਨੀ ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ, ਨੀ ਮੇਰੀ ਆਨਣਾ, ਆਉਂਦੀ ਜਾਂਦੀ ਨੂੰ ਕੜਾ ਚਕਾਉਂਦਾ, ਮਗਰ ਦੀ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ।
ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ, ਬਾਕੀ ਤਾਂ ਭਾਂਡੇ ਮੇਰੇ ਬਾਪ ਮਾਪਿਆਂ ਨੇ ਦਿੱਤੇ, ਇੱਕੋ ਬਾਟੀ ਸੱਸ ਦੀ ਨੀ, ਜਦੋਂ ਲੜਦੀ ਗਵਾਂਢ ਗਵਾਂਢ ਦੱਸਦੀ ਨੀ, ਜਦੋਂ ਲੜਦੀ ਤੇ ਗਵਾਂਢ ਗਵਾਂਢ ਦੱਸ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ, ਪਈ ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ, ਨੀ ਪਤਲੀ ਦਾ ਤੇ ਵਿਆਹ ਹੋ ਗਿਆ, ਪਤਲੀ ਦਾ ਤੇ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਵਾਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ
ਪਿਆਰੀ, ਆਪੇ ਲੈ ਜਾਣ।
ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਇੱਕ ਹਰੀ ਗੜਬੀ, ਇੱਕ ਲਾਲ ਗੜਬੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ, ਮੇਰੇ ਬਾਪ ਦਾ ਜਮਾਈ ਨੀ।
ਵਗਦੀ ਰਾਵੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਤੋਰ ਦੇ ਮਾਏ ਨੀ ਰਾਂਝਾ ਨਿੱਤ ਪਾਵੇ ਫੇਰੀਆਂ, ਤੋਰ ਦੇ ਮਾਏ ਨੀ ਰਾਂਝਾ ਨਿੱਤ ਪਾਵੇ ਫੇਰੀਆਂ।
ਮਣਾ ਕਦੇ ਰੋਵੇ ਮਣਾ, ਇਸ ਜੱਗ ਤੇ ਨੀ ਆਉਣਾ ਕਦੇ ਫੇਰ ਵੇ ਮਣਾ, ਇਸ ਨੀ ਆਉਣਾ ਫੇਰ ਵੇ ਮਣਾ।
ਸਹਿਣਾ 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 ਨੀ ਪਤਾ ਲੱਗ ਜੇ, ਗਿੱਧੇ ਵਿੱਚ ਪੈਣਾ ਪੈਣਾ ਨੀ ਪਤਾ ਲੱਗ ਜੇ, ਗਿੱਧੇ ਵਿੱਚ ਪੈਣਾ ਪੈਣਾ ਨੀ ਪਤਾ ਲੱਗ। ਤੇਰਾ ਮੇਰਾ ਪਿਆਰ ਨੀ ਨਣਦੇ ਪਾ ਡੱਬੀ ਵਿੱਚ ਰੱਖਣਾ ਨੀ, ਕਿਹੜਾ ਇਸ ਨੂੰ ਤੋੜਨ ਵਾਲਾ, ਕਿਹੜਾ ਇਸ ਨੂੰ ਤੋੜਨ ਵਾਲਾ, ਜਾਂ ਸਰਕਾਰ ਨੂੰ ਦੱਸਣਾ ਨੀ ਆਪਾਂ ਦੋਵਾਂ ਨੇ ਵਿੱਚ ਕਾੜੇ ਦੇ ਨੱਚਣਾ ਨੀ ਆਪਾਂ।
ਕਦੇ ਆਇਆ ਕਰੋ, ਕਦੇ ਜਾਇਆ ਕਰੋ।
ਕਰੀਏ ਨਾ
ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ। ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜਾ।
ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਕਦੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਸਾਰੇ ਧਾਗੇ ਨੇ ਮੇਰੇ ਮਾਪਿਆਂ ਨੇ ਪਾਏ, ਸਾਰੇ ਧਾਗੇ ਨੇ ਮੇਰੇ ਮਾਪਿਆਂ ਨੇ ਪਾਏ।
ਏ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਉਹਦੇ ਘਰ ਦਾ।
ਇੱਕ ਚੀਜ਼ ਮੇਰੀ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਤੀਆਂ ਦੇ ਸਾਉਣ ਮਹੀਨਾ।
ਨੀ ਕੱਲੇ ਭੋਰ ਦਾ ਚਿੱਤ ਨਾ ਲੱਗੇ, ਕੱਲੇ ਭੋਰ ਦਾ ਚਿੱਤ ਨਾ ਲੱਗੇ, ਸੁੰਨੀ ਹਵੇਲੀ ਗੂੰਜੇ ਲੈ ਕੇ ਜਾਊਂਗਾ, ਮੋਤੀ ਦੀ ਗੂੰਜੇ ਲੈ ਕੇ ਜਾਊਂਗਾ।
ਜਾਊਂਗਾ, ਮੋਤੀ ਬਾਗ ਦੀ ਕੂੰਜੇ ਲੈ ਕੇ ਜਾਊਂਗਾ।
ਤੋਂ ਮੱਕੀ ਪਿਆਈਏ, ਪਹਿਲਾਂ ਜੜ ਤੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਵੀਰ ਮੇਰੇ ਨੇ ਚਰਖਾ ਦਿੱਤਾ, ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ ਲਗੇ ਜਾਨ ਤੋਂ ਪਿਆਰੀ, ਜੁਗ ਜੁਗ ਬੀਬਾ ਲਗੇ।
ਵੀਰ ਤੋਂ ਪਿਆਰੀ ਜੁਗ ਜੁਗ ਜੀ ਭਾਬੋ। ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਚਰਖਾ ਦਿੱਤਾ, ਵਿੱਚ ਲਵਾਈਆਂ ਮੇਖਾਂ, ਵੀਰ ਤੈਨੂੰ ਯਾਦ ਕਰਾਂ ਜਾਂ ਚਰਖੇ ਵੱਲ ਦੇਖਾਂ, ਵੀਰ ਤੈਨੂੰ ਯਾਦ ਕਰਾਂ ਜਾਂ ਚਰਖੇ ਵੱਲ, ਵੀਰ ਤੈਨੂੰ ਯਾਦ ਕਰਾਂ ਜਾਂ ਚਰਖੇ ਵੱਲ ਦੇਖਾਂ। ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਸੌ ਨੂੰ ਲੈਣ ਨਾ ਆਏ ਬਹੁਤ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਇਆ ਬਹੁਤਿਆਂ ਪੁਰਾਵਾਂ ਵਾਲ, ਤੈਤੋਂ ਜਰ ਦੇ ਲੈਣ ਨਾ ਕਾਇਆ, ਸੱਸੇ ਨੀ ਬੜੇ ਮੈਂ ਅੱਖੀਏ, ਤੈਤੋਂ ਡਰਦਾ ਲੈਣ ਨਾ, ਸੱਸੇ ਨੀ ਬੜੇ ਮੈਂ ਅੱਖੀਏ।
ਬਹੁਤਿਆਂ ਪਰਾਵਾਂ ਆਇਆ।
ਬੋਲੀ ਪਾਵਾਂ ਨੀ ਬੋਲੀ ਪਾਵਾਂ ਲਲਕਾਰ ਕੇ, ਮਾਦਰਾ ਜਿਹਾ ਬੰਦਾ
ਮਾਦਰਾ ਜਿਹਾ ਬੰਦਾ
ਜਿੰਦ ਰੱਖਦਾ ਸੰਭਾਲ ਕੇ। ਮੈਂ ਭੁੱਲ ਗਈ।
ਰੜ ਕੇ ਰੜ ਕੇ ਰੜ ਕੇ ਨੀ ਕਰ ਸੜਿਆਂ ਦੇ, ਖਾਲੀ ਬਾਲਟੀ ਖੜਕੇ ਨੀ ਕਰ ਸੜਿਆਂ ਦੇ, ਖਾਲੀ ਬਾਲਟੀ ਖੜਕੇ ਨੀ ਕਰ ਸੜਿਆਂ ਦੇ।
ਤੀਆਂ ਤੀਜ ਦੀਆਂ ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਸਾਉਣ ਮਹੀਨੇ।